ਪੁਰਾਣੀ ਰੰਜਿਸ਼ ਦੇ ਚਲਦਿਆਂ ਲੁਧਿਆਣਾ ਦੇ ਚਾਂਦ ਸਿਨੇਮਾ ਸਥਿਤ ਘੋਰੀ ਸਰਕਾਰ ਦਰਗਾਹ ਨੇੜੇ ਗੈਂਗਸਟਰਾਂ ਦੇ ਇੱਕ ਗਰੁੱਪ ਨੇ ਦੂਜੇ ਗਰੁੱਪ ਦੀ ਗੱਡੀ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਇਲਾਕੇ ਦੇ ਦੋ ਲੋਕਾਂ ਨੇ ਪਹਿਲਾਂ ਤਾਂ ਇਹ ਸਮਝਿਆ ਕਿ ਸ਼ਾਇਦ ਇਲਾਕੇ ਵਿੱਚ ਚੱਲ ਰਹੇ ਕਿਸੇ ਵਿਆਹ ਸਮਾਗਮ ਦੌਰਾਨ ਪਟਾਕੇ ਚਲਾਏ ਜਾ ਰਹੇ ਹਨ, ਪਰ ਕੁਝ ਸਮੇਂ ਬਾਅਦ ਰੌਲਾ ਪੈ ਗਿਆ ਕਿ ਦੋ ਗੈਂਗ ਦੇ ਵਿੱਚ ਗੋਲੀਆਂ ਚੱਲੀਆਂ ਨੇ, ਜਿਸ ਦੇ ਵਿੱਚ ਇੱਕ ਕਾਰ ਸਵਾਰ ਨੌਜਵਾਨ ਜ਼ਖਮੀ ਹੋ ਗਿਆ, ਪਰ ਪੁਲਿਸ ਨੇ ਹਲੇ ਇਸ ਦੀ ਪੁਸ਼ਟੀ ਨਹੀਂ ਕੀਤੀ ਅਤੇ ਗੈਂਗਸਟਰਾਂ ਦੇ ਵੱਲੋਂ ਬਲੈਨੋ ਗੱਡੀ ਦੀ ਭੰਨ ਤੋੜ ਕੀਤੀ ਗਈ ਤੇ ਫਾਇਰਿੰਗ ਵੀ ਕੀਤੀ ਗਈ। ਮੌਕੇ ਤੇ ਪਹੁੰਚੀ ਪੁਲਿਸ ਖਬਰ ਲਿਖੇ ਜਾਣ ਤੱਕ ਇਸ ਦੀ ਜਾਂਚ ਕਰ ਰਹੀ ਹੈ।
ਚਾਰ ਨਰੇਸ਼ ਕੁਮਾਰ।
ਅੱਛਾ, ਤੇ ਕੀ ਹੋਇਆ ਕੀ ਅੱਜ ਇੱਥੇ?
ਚਾਰ ਚਾਰ ਪੰਜ ਵਾਜਾਂ ਆਈਆਂ ਸਾਨੂੰ, ਮਤਲਬ ਕਿ ਗੋਲੀਆਂ ਦੀ। ਅਸੀਂ ਸਮਝਦੇ ਸੀ ਇੱਥੇ ਨਾ ਵਿਆਹ ਸੀਗਾ ਤੇ ਪ- ਪਟਾਕੇ ਚੱਲਦੇ ਪਏ ਆ ਤੇ ਸਾਡੇ ਲੋਕੀ ਭੱਜੇ ਆ ਇੱਧਰ ਨੂੰ।
ਅੱਛਾ ਅੱਛਾ,
ਅਸੀਂ ਇੱਧਰ ਨੂੰ ਆਏ ਆ, ਜਦੋਂ ਦੇਖਿਆ ਕਿ ਗੱਡੀ ਇੱਥੇ ਖੜੀ ਆ ਤੇ ਉਹ ਪਤਾ ਨਹੀਂ ਕਿਤੇ ਚਲੇ ਗਏ ਗੋਲੀਆਂ ਮਾਰ ਮਾਰ ਕੇ।
ਕਿੰਨੇ ਕਿੰਨੇ ਕੁ ਜਾਣੇ ਸੀਗੇ?
ਅਸੀਂ ਦੇਖਿਆ ਨਹੀਂ ਭਾਜੀ, ਅਸੀਂ ਤਾਂ ਲੋ- ਲੋਕੀ ਦੇਖੇ ਭੱਜੇ ਦੇਖੇ ਆ।
ਦਸ ਪੰਦਰਾਂ ਜਣੇ ਸੀ, ਦਸ ਪੰਦਰਾਂ ਜਣੇ। ਮੇਰੇ ਮੁੰਡੇ ਦਾ ਦੋਸਤ ਗੱਡੀ ਲੈ ਕੇ ਆਇਆ।
ਅੱਛਾ,
ਇੱਕ ਮੇਰਾ ਖਿਆਲ ਮੇਰੇ ਮੁੰਡੇ ਦੇ ਮਗਰ ਪਏ ਹੋਏ ਆ ਇਹ ਮਾਰਨ ਵਾਸਤੇ।
ਕੀ ਨਾਮ ਹੈ ਮੁੰਡੇ ਦਾ?
ਮੁਕਲ।
ਕੀ ਕੰਮ ਕਰਦਾ?
ਇਹ ਕਾਰਪੋਰੇਸ਼ਨ 'ਚ ਲੱਗਿਆ ਹੈ ਪਿਓ ਦੀ ਨੌਕਰੀ ਤੇ।
ਤੇ ਅੱਜ ਗੱਡੀ ਉਹਦੀ, ਤੁਸੀਂ ਕਹਿ ਰਹੇ ਹੋ ਉਹਦਾ ਦੋਸਤ ਲੈ ਗਿਆ ਸੀ, ਕੀ ਨਾਮ ਉਹਦਾ?
ਦੋਸਤ ਲੈ ਕੇ ਗਿਆ ਸੀ, ਮੈਂ ਨਾਂ ਭੁੱਲ ਗਈ ਕਾਕਾ, ਮੈਂ ਤਾਂ ਕਾਹਲੀ ਕਾਹਲੀ ਚ ਹੋਣਾ ਹੀ ਨਹੀਂ।
ਅੱਛਾ, ਕੀ ਉਹ ਵੀ ਕਾਰਪੋਰੇਸ਼ਨ 'ਚ ਹੀ ਕੰਮ ਕਰਦਾ ਜਿਹੜਾ ਦੋਸਤ?
ਉਹ ਉਹ ਕਾਰਪੋਰੇਸ਼ਨ 'ਚ ਕੰਮ ਨਹੀਂ ਕਰਦਾ।
ਹਾਂ, ਤੇ ਕੋਈ ਗੋਲੀਆਂ ਗੋਲੀਆਂ ਚੱਲੀਆਂ, ਕੀ ਹੋਇਆ?
ਆ ਗੋਲੀਆਂ ਮੈਨੂੰ ਤਾਂ ਲੋਕਾਂ ਨੇ ਦੱਸੀਆਂ ਘਰ ਜਾ ਕੇ, ਆ ਦੇਖੋ ਗੋਲੀਆਂ ਲੱਗੀਆਂ।
ਅੱਛਾ, ਕਿੰਨੇ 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 ਜਾਣੇ ਸੀਗੇ ਗੱਡੀ ਜਦੋਂ ਏਦਾਂ ਹੋਇਆ?
ਉਹਨੂੰ ਮਾਰ ਮਾਰ ਮਾਰਨ ਵਾਸਤੇ ਹੀ ਕੀਤੀਆਂ। ਕਹਿੰਦੇ ਦਸ ਪੰਦਰਾਂ ਜਣੇ ਸੀਗੇ।
ਨਹੀਂ, ਗੱਡੀ 'ਚ ਕਿੰਨੇ ਗੱਡੀ 'ਚ ਕਿੰਨੇ ਜਾਣੇ ਸੀ?
ਇਹ ਪਹਿਲਾਂ ਚਾਰ ਸਿਨੇਮੇ ਦੇ ਕੋਲ ਆਏ ਆ,
ਗੱਡੀ ਗੱਡੀ 'ਚ
ਹਾਂ
ਮੇਰੀ ਰੇਹੜੀ ਦੇ ਕੋਲ। ਇਹ
ਕਿੰਨੇ ਗੱਡੀ 'ਚ ਕਿੰਨੇ ਜਾਣੇ ਸੀਗੇ?
ਹਾਂ, ਪੰਦਰਾਂ ਵੀਹ ਜਣੇ।
ਇਹ ਪੰਦਰਾਂ ਵੀਹ ਜਣੇ ਹੈਗੇ ਆ। ਮੈਂ ਉਹਦਾ ਵੱਡਾ ਭਰਾ ਪੰਕਜ।
ਅੱਛਾ, ਤੇ ਹੋਇਆ ਕੀ ਅੱਜ?
ਇਹ ਪਹਿਲਾਂ ਮੇਰੀ ਰੇਹੜੀ ਦੇ ਕੋਲ ਆਏ ਆ ਬੰਦੇ ਪੰਦਰਾਂ ਵੀਹ ਜਣੇ
ਮੁਕਲ ਦੀ ਗੋ-
ਕੌਣ ਸੀਗੇ?
ਆ।
ਗੱਡੀ ਲੈ ਕੇ ਗਿਆ ਮੁੰਡਾ ਆਇਆ, ਮੈਨੂੰ
ਅੱਛਾ,
ਅੱਛਾ,
ਕਹਿੰਦਾ ਗੱਡੀ।
ਤੇ ਉੱਥੇ ਨਾ ਇਹ ਘੱਟੋ ਘੱਟ ਬਾਰਾਂ ਤੇਰਾਂ ਮੁੰਡੇ ਸੀਗੇ ਮੋਟਰਸਾਈਕਲ ਤੇ, ਤੇ ਇੱਕ ਵਰਨਾ ਗੱਡੀ ਸੀਗੀ ਸਿਲਵਰੀ ਇਹ ਕਲਰ ਦੀ, ਉਹਦਾ ਤੇਤੀ ਪਨੀ ਪੈਂਤੀ ਨੰਬਰ ਹੈ ਉਹਦਾ। ਉਹ ਬੰਦੇ ਨਾ, ਮੈਂ ਉਦੋਂ ਮੁੰਡੇ ਨੂੰ ਕਿਹਾ, ਮੈਂ ਕਿਹਾ ਲੱਗਦਾ ਇਹ ਸਾਰਿਆਂ ਨੇ ਨਾ ਮੂੰਹ ਤੇ ਨਕਾਬ ਪਾਏ ਆ, ਕਿੱਥੇ ਕੰਮ ਕਰਨ ਚੱਲੇ ਆ। ਉਹੀ ਗੱਲ ਹੋਈ ਹੈ, ਇੱਧਰੋਂ ਖਬਰ ਆ ਗਈ।
ਤੇ ਕਿੰਨੀਆਂ ਕੁ ਗੋਲੀਆਂ ਚੱਲੀਆਂ ਇੱਥੇ?
ਇਹ ਤਾਂ ਹੁਣ ਸਾਨੂੰ ਪਤਾ ਨਹੀਂਗਾ।
ਇੱਥੇ ਦਾ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਅੰਡੇ ਵਾਲੀ ਰੇਹੜੀ ਤੇ ਸੀਗਾ, ਸਿੱਧਾ ਹੀ ਭੱਜਿਆ ਆਇਆ ਮੈਂ।
ਇੱਥੇ ਚਾਰ ਵਜੇ ਆਈਆਂ ਜੀ ਸਾਨੂੰ, ਚਾਰ ਵਜੇ ਆਈਆਂ ਵਾ।
ਬ੍ਰਦਰ, ਹੁਣੇ ਇੱਕ ਵਾਰੀ ਮੌਕੇ ਤੇ ਪਹੁੰਚੇ ਆ, ਜੋ ਅ, ਹਾਲਾਤ ਜੋ ਹੈਗੇ ਆ ਇਹ ਦੇਖ ਰਹੇ ਆ, ਜੋ ਵੈਰੀਫਾਈ ਕਰਕੇ ਜੋ ਅ, ਇਹਦੇ ਵਿੱਚ ਬਣਦੀ ਹੋਈ ਉਹ ਕਰਾਂਗੇ।
ਸਰ, ਇਹ ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਬ੍ਰਦਰ, ਇਹ ਗੰਦੇ ਨਾਲੇ ਦੇ ਨਾਲ ਹੈਗੀ ਹੈ, ਬਾਬੇ ਘੋਰੀ ਸ਼ਾਹ ਦੇ ਦਰਗਾਹ ਦੇ ਨਾਲ ਹੈਗਾ।
ਜੀ।
ਸੋ ਅਸੀਂ we are looking into, we are investigating the matter ਤੇ ਜੋ ਵੀ ਬਣਦੀ ਹੋਏਗੀ ਅਸੀਂ ਚਾਹੁੰਦਾ।
ਸਿਰੇ 'ਚ ਘਾਇਲ ਵੀ ਕੋਈ ਹੋਇਆ?
ਨਹੀਂ, ਹਜੇ ਤੱਕ ਇਨਫੋਰਮੇਸ਼ਨ ਕੋਈ ਨਹੀਂ ਆਈ ਹੈ ਹੈਗੀ। ਅਸੀਂ ਆਪ ਸਾਨੂੰ ਪ੍ਰਾਈਵੇਟ ਬੰਦੇ ਨੇ ਇਨਫੋਰਮੇਸ਼ਨ ਪਰ ਦਿੱਤੀ।
ਸਰ, ਫਾਇਰਿੰਗ ਫਾਇਰਿੰਗ ਕਰਨ ਵਾਲੇ ਕਿੰਨੇ ਕੁ ਬੰਦੇ ਸੀ?
ਬ੍ਰਦਰ, ਉਹ ਇਨਫੋਰਮੇਸ਼ਨ ਹਜੇ ਕਲੀਅਰ ਨਹੀਂ ਹੈਗੀ, ਹਜੇ ਨਾ ਫਾਇਰਿੰਗ ਦਾ ਕਲੀਅਰ ਹੈਗਾ, ਨਾ ਕੋਈ ਹੋਰ ਚੀਜ਼ ਦਾ ਕਲੀਅਰ ਹੈਗਾ।
ਪਰ ਉਹ ਕਹਿ ਰਹੇ ਜਿਹੜੇ ਜਿਹੜੇ ਇੱਥੇ ਇਲਾਕਾ ਨਿਵਾਸੀ, ਉਹ ਕਹਿ ਰਹੇ ਫਾਇਰਿੰਗ ਦੀਆਂ ਘਟਨਾਵਾਂ ਅਸੀਂ ਸੁਣੀਆਂ, ਆਵਾਜ਼ਾਂ ਸੁਣੀਆਂ ਔਰ ਉੱਥੇ ਖੋਲ ਵੀ ਪਏ ਦਿਖੇ ਆ।
ਅਗਰ ਅਗਰ ਬ੍ਰਦਰ, ਅਗਰ ਹੁੰਦੀ ਹੈ, we all we are investigating the matter. ਹਜੇ ਪਹੁੰਚੇ ਹੀ ਆ ਮੌਕੇ ਤੇ, ਤਾਂ ਸਵੀਪ ਕੀ ਹੈਗਾ ਏਰੀਆ ਦੇਖ ਲਿਆ ਦੋ, ਜਿਹੜੀ ਉਹ ਗੱਡੀ ਹੈਗੀ ਉਹਨੂੰ ਇਹ ਇੱਕ ਵਾਰੀ ਜਾਂਚਾਂਗੇ ਪ੍ਰੋਪਰਲੀ, ਫਿਰ ਉਹ ਤੋਂ ਬਾਅਦ ਹੀ ਤੁਹਾਨੂੰ ਅਸੀਂ ਗੱਲ ਕੋਈ ਕਲੀਅਰ ਕਰ ਸਕਦੇ ਹਾਂ।
ਸਰ, ਇਹ ਪਤਾ ਲੱਗਾ ਕਿੰਨੇ ਕੁ ਮਾਮਲੇ ਸੀਗੇ?
Thank you.
ਇਨਵੈਸਟੀਗੇਸ਼ਨ ਇੰਨੀ ਦੇਰ ਹੋ ਗਈ ਤੁਹਾਨੂੰ ਕਰਦਿਆਂ ਨੂੰ?
ਹਜੇ ਜਸਟ ਬ੍ਰਦਰ ਦੋ ਮਿੰਟ ਪਹਿਲਾਂ ਹਜੇ ਮੌਕੇ ਤੇ ਪਹੁੰਚੇ ਹਾਂ ਅਸੀਂ, ਹਜੇ ਤਾਂ ਦੇਖ ਰਹੇ ਹਾਂ ਉਹ ਕੀ ਮੈਟਰ ਹੈਗਾ ਇਹਦੇ ਵਿੱਚ।
ਜੀ, ਠੀਕ ਠੀਕ।
Thank you.
S M Z News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।